ਕਿਸਾਨ ਮਜ਼ਦੂਰ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਾਰਪੋਰੇਟ ਘਰਾਣੇ go back! Go back, go back! Corporate ਘਰਾਣੇ go back! Go back, go back! Corporate ਘਰਾਣੇ go back! Go back, go back!
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਆਪਣਾ, ਕਿੱਥੋਂ ਆਏ ਹੋ?
ਸਾਡਾ ਦਾਸ ਦਾ ਨਾਮ ਸਤਪਾਲ ਸਿੰਘ, ਜ਼ਿਲ੍ਹਾ Fazilka, ਬਲਾਕ Jalalabad, ਪਿੰਡ ਚੱਕ ਪੰਨੀ ਵਾਲਾ।
ਅੱਛਾ ਜੀ, ਦੇਖੋ ਤੁਸੀਂ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੇ ਚਾਲੇ ਪਾਏ ਆ, ਅੱਗੇ ਸਰਕਾਰ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਵਰਤਾਓ ਕਰ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਸਿੰਘੂ ਬਾਰਡਰ ਤੇ ਖੜੋਤੇ ਹਾਂ ਜਾਂ ਸ਼ੰਭੂ ਬਾਰਡਰ ਤੇ ਖੜੋਤੇ ਹਾਂ। ਅਸੀਂ Jalalabad ਤੋਂ, ਜ਼ਿਲ੍ਹਾ Fazilka ਤੋਂ 11 ਤਰੀਕ ਨੂੰ ਜਿਹੜੇ ਤੁਰੇ ਹਾਂ, ਜਿਹੜਾ ਕਿਸਾਨ ਮਜ਼ਦੂਰ ਗੈਰ ਸਿਆਸੀ ਜਿਹੜਾ ਸੰਯੁਕਤ ਮੋਰਚਾ ਹੈ ਉਹਨਾਂ ਦੀ ਕਾਲ ਤੇ ਅਸੀਂ ਦਿੱਲੀ ਨੂੰ ਜਿਹੜਾ ਆਦੀਆਂ ਹੱਕੀ ਮੰਗਾਂ ਲੈ ਕੇ, ਕਿਸਾਨਾਂ, ਮਜ਼ਦੂਰਾਂ, ਕਿਰਤੀਆਂ ਦੀਆਂ ਮੰਗਾਂ ਲੈ ਕੇ ਚੱਲੇ ਹਾਂ। ਸੋ ਸਾਨੂੰ ਜਿਹੜਾ ਇੱਥੇ ਜਿਹੜਾ ਖੱਟਰ ਸਰਕਾਰ ਏ, ਹਰਿਆਣੇ ਦੀ ਸਰਕਾਰ ਏ, ਉਹਨੇ ਸਾਨੂੰ ਇੱਥੇ ਰੋਕ ਰੱਖਿਆ ਹੈ ਸੈਂਟਰ ਸਰਕਾਰ ਦੀ ਸ਼ਹਿ ਦੇ ਥੱਲੇ, ਤੇ ਸਾਡੇ ਤੇ ਜਿਹੜਾ ਅੱਥਰੂ ਗੈਸ, ਪਲਾਸਟਿਕ ਦੀਆਂ ਗੋਲੀਆਂ, ਜਿਹੜੇ ਵੀ ਉਹਨਾਂ ਦੇ ਹੋਰ ਹੱਥਕੰਡੇ ਨੇ ਉਹ ਵਰਤੀ ਜਾਂਦੇ ਨੇ। ਸੋ ਅਸੀਂ ਸਾਡੀਆਂ ਸਰਕਾਰਾਂ ਦੇ ਨਾਲ ਮੀਟਿੰਗਾਂ ਚੱਲਦੀਆਂ ਪਈਆਂ ਨੇ ਸੈਂਟਰ ਸਰਕਾਰ ਨਾਲ। ਅਸੀਂ ਜ਼ਬਰ ਦਾ ਜਿਹੜਾ ਮੁਕਾਬਲਾ ਸਬਰ ਨਾਲ ਕਰ ਰਹੇ ਹਾਂ, ਕਿਉਂਕਿ ਮੀਟਿੰਗ ਚੱਲਦੀ ਪਈ ਅੱਜ ਵੀ ਸ਼ਾਮ ਤੱਕ ਜਿਹੜਾ ਹੈਗਾ ਮੀਟਿੰਗ ਜਿਹੜੀ ਹੈਗੀ, ਇਹ ਜਿਹੜੇ ਬੈਰੀਕੇਡ ਲਾ ਰੱਖੇ ਨੇ ਇਹਨਾਂ ਨੇ, ਸਰਕਾਰਾਂ ਨੇ, ਇਹ ਸਾਡੇ ਅੱਗੇ ਕੁਛ ਵੀ ਨਹੀਂ ਹੈਗੇ।
ਦੇਖੋ ਜੀ, ਉਹ ਸਰਕਾਰ ਕਹਿੰਦੀ ਹੈ ਕਿ ਇਹ ਲੋਕ ਜਿਹੜੇ ਆ ਇਹ ਲੋਕਾਂ ਨੂੰ ਖੱਜਲ ਖੁਆਰ ਕਰਦੇ ਆ, ਇੱਥੇ ਆ ਕੇ ਬੈਠੇ ਆ, ਇਹਨਾਂ ਦੀਆਂ ਮੰਗਾਂ ਅਸੀਂ ਮੰਨਦੇ ਆ। ਕੀ ਪਿਛਲੇ ਅੰਦੋਲਨ ਤੋਂ ਲੈ ਕੇ ਕੋਈ ਮੰਗਾਂ ਉਹਨਾਂ ਮੰਨੀਆਂ ਜਾਂ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਵਾ?
ਅੱਜ ਤੱਕ ਜਿਹੜਾ ਹੈਗਾ ਹੈ, ਮੀਟਿੰਗਾਂ ਜ਼ਰੂਰ ਹੋਈਆਂ ਨੇ, ਪਰ ਉਹਦੇ ਵਿੱਚ ਜਿਹੜੀਆਂ ਮੰਗਾਂ ਨੇ ਉਹ ਜਿਹੜੀਆਂ ਨਿਗੂਣੀਆਂ ਜਿਹੀਆਂ ਮੰਗਾਂ ਨੇ, ਕੁਛ ਉਹਨਾਂ ਨੇ ਸਿਰਫ ਬੋਲ ਕੇ ਸਾਨੂੰ ਦਿੱਤਾ, ਲਿਖਤੀ ਰੂਪ ਵਿੱਚ ਕੋਈ ਨਹੀਂ ਦਿੱਤੀਆਂ। ਸਾਡੀ ਸਾਰਿਆਂ ਤੋਂ ਵੱਡੀਆਂ ਮੰਗਾਂ ਹੈਗੀਆਂ ਨੇ ਸਾਨੂੰ ਜਿਹੜਾ ਵਿਸ਼ਵ ਵਪਾਰ ਤੋਂ ਜਿਹੜਾ ਪਿਛਲੇ ਦਿਨੀ ਸੰਮੇਲਨ ਹੋ ਕੇ ਗਿਆ ਦਿੱਲੀ 20 ਮੁਲਕਾਂ ਦਾ, ਉਹਦੇ ਵਿੱਚ ਸੋਵੀਅਤ ਸੰਘ ਰਲ ਕੇ ਜਿਹੜਾ ਉਹ ਜਿਹੜੇ ਅੱਜ 72 ਜਿਹੜੇ ਦੇਸ਼ ਨੇ ਉਸ ਮੰਡੀ ਦੇ ਵਿੱਚ ਸਾਨੂੰ ਖੁੱਲ੍ਹਾ ਕੀਤਾ ਨੇ। ਅਸੀਂ ਉਹ ਮੰਡੀ ਦੇ ਵਿੱਚ ਮੁਕਾਬਲਾ ਨਹੀਂ ਕਰ ਸਕਦੇ, ਸਾਨੂੰ ਉਸ ਮੰਡੀ ਤੋਂ ਬਾਹਰ ਕੱਢਿਆ ਜਾਵੇ। ਕਿਉਂ ਉਹਨਾਂ ਤੇ ਜਿਹੜਾ ਟੈਕਸ ਲੱਗਦੇ ਸੀ, ਅੱਗੇ ਲੱਗਦੇ ਸੀ, ਉਹ ਜਿਹੜੇ ਉਹਨਾਂ ਨੇ ਸਰਕਾਰ ਨੇ ਜਿਹੜੇ ਨੇ ਉਹਨਾਂ ਨੂੰ ਰੱਦ ਕਰਕੇ ਤੇ ਸਾਡੀਆਂ ਫਸਲਾਂ ਜਿਹੜੀਆਂ ਹੈਗੀਆਂ ਨੇ, ਅਸੀਂ ਛੋਟੇ ਜ਼ਿਮੀਂਦਾਰ ਹਾਂ, ਉਹ ਕਰੋੜਾਂ ਕਰੋੜਾਂ ਕਿੱਲਿਆਂ, ਹਜ਼ਾਰਾਂ ਹਜ਼ਾਰਾਂ ਕਿੱਲਿਆਂ ਦੇ ਮਾਲਕ ਨੇ, ਉਹ ਜਿਹੜੀ ਫਸਲ ਅਸੀਂ ਉਹਨਾਂ ਨਾਲ ਮੁਕਾਬਲਾ ਨਹੀਂ ਕਰ ਸਕਦਾ। ਅਸੀਂ ਤਾਂ ਪਹਿਲਾਂ ਹੀ
ਦੇਖੋ ਜੀ, ਕੁਝ ਜਥੇਬੰਦੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਪ੍ਰੋਟੈਸਟ ਕਰ ਰਹੀਆਂ ਨੇ ਤੇ ਕੁਝ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਵੱਲ ਨੂੰ ਚਾਲੇ ਪਾਏ ਨੇ, ਕੀ ਬਾਕੀ ਜਥੇਬੰਦੀਆਂ ਨੂੰ ਇਸ ਮੋਰਚੇ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ?
ਕਰਨਾ ਚਾਹੀਦਾ ਜੀ। ਬਾਕੀ ਆ ਸਤਨਾਮ ਸਿੰਘ ਪੰਨੂ ਹੈਗਾ ਜਿਹੜਾ ਸਾਡਾ ਪੱਤਰਕਾਰ ਸੀ ਬਹੁਤ ਵੱਡਾ, ਅੱਗੇ ਵੀ ਉਹਦੀਆਂ ਜਿਹੜੀਆਂ ਅਸੀਂ ਖਬਰਾਂ ਸੁਣਦੇ ਸਾਂ, ਉਹਦੇ ਵਿੱਚ ਜਿਹੜਾ ਹੈਗਾ ਸੀ ਵੀ ਇਹ ਟੋਟੇ ਟੋਟੇ ਹੋ ਗਿਆ, ਜਥੇਬੰਦੀਆਂ ਟੋਟੇ ਟੋਟੇ ਹੋ ਗਈਆਂ। ਅੱਜ ਹੀ ਉਹਦੀ ਰਾਤ ਵੀ ਅਸੀਂ ਖਬਰਾਂ ਸੁਣਦੇ ਰਹੇ ਹਾਂ। ਜਿਹੜੀਆਂ ਬਾਕੀ ਦੀ ਜਥੇਬੰਦੀਆਂ ਘਰਾਂ 'ਚ ਬੈਠੀਆਂ ਸੀ ਜਾਂ ਪੰਜਾਬ ਵਿੱਚ ਹੈਗੀਆਂ ਸੀ, ਉਹਨਾਂ ਵੀ ਜਿਹੜੇ ਆਪਣੇ ਜਿਹੜੇ ਨਾਲ ਪ੍ਰੋਗਰਾਮ ਲੀਕ ਦਿੱਤੇ ਨੇ, ਉਹ ਸਾਡੇ ਮਗਰ ਆਉਣਗੇ। ਅਸੀਂ ਇੱਕ ਹੋ ਕੇ, ਸਾਡੀ ਮੰਗ ਇੱਕੋ, ਸਾਡੇ ਖੇਤੀ ਇੱਕੋ, ਸਾਡਾ ਸਾਰਾ ਕੁਛ ਇੱਕੋ, ਆਉਣਗੇ ਸਾਡੇ ਨਾਲ ਖੜਨ ਦੇ। ਉਹਨਾਂ ਦੀ ਆਵਾਜ਼ਾਂ ਆਉਂਦੀਆਂ ਪਈਆਂ ਨੇ, ਖੜਾਂਗੇ ਅਸੀਂ, ਦਿੱਲੀ ਜਿੱਤਾਂਗੇ। ਅੱਗੇ ਵੀ ਜਿੱਤੀਏ, ਹੁਣ ਵੀ ਜਿੱਤਾਂਗੇ। ਆਉਣਗੇ ਸਾਡੇ ਮਗਰ। ਤੇ ਇਹ ਨਾਕੇ ਨੁਕੇ ਤਾਂ ਸਾਡੇ ਅੱਗੇ ਕੁਛ ਵੀ ਨਹੀਂ, ਅਸੀਂ ਵੀ ਤੋੜ ਸਕਦੇ ਹਾਂ। ਸੋ ਮੋਦੀ ਸਾਹਿਬ ਨੂੰ ਸਾਡੀ, ਮੋਦੀ ਸਰਕਾਰ ਨੂੰ ਸਾਡੀ ਚੇਤਾਵਨੀ ਹੈ, ਸਾਡਾ ਜੋ ਵੀ ਕੁਛ ਹੈਗਾ, ਜੇ ਸਾਡੇ ਮੰਗਾਂ ਜਿਹੜੇ MSP ਏ, ਗਰੰਟੀ ਏ, ਵਿਸ਼ਵ ਵਪਾਰ ਤੋਂ ਸਾਨੂੰ ਪਾਸੇ ਰੱਖਣਾ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਸਾਡੀਆਂ ਮੰਗਾਂ ਹੈਗੀਆਂ ਨੇ। ਜਾਂ 2020 ਦੀ ਬਿਜਲੀ ਸੋਧ ਬਿੱਲ ਜਿਹੜਾ ਹੈਗਾ ਸੀ ਤੇ ਜਿਹੜਾ 13 ਦਾ ਕਾਨੂੰਨ ਹੈਗਾ, 2013 ਤੋਂ ਜਿਹੜਾ ਸਾਡਾ ਪਿਛਲਾ ਕਾਨੂੰਨ ਸੀ, ਉਹ ਲਾਗੂ ਸਾਨੂੰ ਬਹਾਲ ਕੀਤਾ ਜਾਵੇ ਸਾਡੇ ਤੇ। ਇਹ ਸਾਡੀਆਂ ਮੰਗਾਂ ਅਸੀਂ ਲੈ ਕੇ ਚੱਲੇ, ਹੱਕੀ ਮਨਾ ਕੇ ਆਵਾਂਗੇ। ਘਰੋਂ ਤੁਰੇ ਹਾਂ 11 ਤਰੀਕ ਤੋਂ, ਮਨਾ ਕੇ ਆਵਾਂਗੇ ਵਾਪਸ।
ਚਲੋ ਧੰਨਵਾਦ। ਇਹ ਦੇਖੋ ਜੀ, ਕੌਣ ਹੋ ਜੀ, ਕਿੱਥੋਂ ਆਏ ਹੋ ਤੇ ਕਿਹੜਾ ਜ਼ਿਲ੍ਹਾ ਵਾ ਆਪਣਾ?
ਹਾਂਜੀ, ਸੰਗਰੂਰ ਡਿਸਟ੍ਰਿਕਟ ਹੈ ਆਪਣਾ।
ਅੱਛਾ, ਦੇਖੋ ਜੀ, ਮੈਂ ਸਾਰੀਆਂ ਗੱਲਾਂ ਸੁਣ ਰਿਹਾ ਕਿਸਾਨਾਂ ਦੀਆਂ। ਕਿਸਾਨ ਕਹਿੰਦੇ ਆ ਕਿ MSP ਦਾ ਜਾਂ ਸਵਾਮੀਨਾਥਨ ਡਾਕਟਰ ਦੀ ਰਿਪੋਰਟ ਜਿਹੜੀ ਉਹ ਜਾਰੀ ਹੋਣੀ ਚਾਹੀਦੀ ਆ, ਤਾਂ ਕਿਤੇ ਨਾ ਕਿਤੇ ਜਿਹੜਾ ਮਜ਼ਦੂਰ ਵਰਗ ਆ, ਕੀ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਹੋ?
ਹਾਂਜੀ ਹਾਂਜੀ, ਨਾਲ ਲੈ ਕੇ ਚੱਲਦੇ ਹਾਂ ਜੀ, ਸਾਰੇ ਆਏ ਹੋਏ ਆ ਸੰਗਰੂਰ ਜ਼ਿਲ੍ਹੇ ਤੋਂ, ਅਤੇ ਜਿਹੜੀਆਂ ਵੀ ਜਥੇਬੰਦੀਆਂ ਜੇ ਰਹਿੰਦੀਆਂ ਨੇ, ਜੋ ਵੀ ਆ ਰਹੀਆਂ ਨੇ, ਅਤੇ ਜਿਹੜਾ ਜੰਗ ਹੈ ਜੀ ਇਹ ਜਿੱਤ ਕੇ ਜਾਵਾਂਗੇ।
ਹਾਂਜੀ।
ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ, ਇਹ ਲਾਗੂ ਹੋਣੀ ਚਾਹੀਦੀ ਹੈ ਜੀ। ਜਿਹੜਾ ਸਾਡੇ 'ਤੇ ਤਸ਼ੱਦਦ ਕਰਿਆ ਜਾਂਦਾ ਹੈ ਵੀ ਇਹ ਖੱਟੜ ਸਰਕਾਰ ਬਹੁਤ ਨਜਾਇਜ਼ ਕਰ ਰਹੀ ਹੈ, ਸਾਡੇ ਨਾਲ ਗਲਤ ਕਰ ਰਹੀ ਹੈ ਵਰਤਾਵਾ, ਵੀ ਇਹ ਮੋਦੀ ਸਰਕਾਰ ਦੀ ਧੌਣ ਚੋਂ ਕਿੱਲਾ ਕੱਢ ਕੇ ਜਾਵਾਂਗੇ ਜੀ। ਇਹ ਵਹਿਮ ਨਾ ਰਹੇ ਉਹਨੂੰ ਵੀ ਇਹ ਖਾਲੀ ਮੁੜ ਜਾਣਗੇ ਵੀ ਜਾਂ ਅੱਗੇ ਵਾਂਗੂ ਮੋੜ ਦਿੱਤੇ ਜਾਣਗੇ ਮਿੱਠੀਆਂ ਗੋਲੀਆਂ ਦੇ ਕੇ, ਉਵੇਂ ਨਹੀਂ ਅਸੀਂ ਮੁੜਦੇ ਜੀ ਭਾਵੇਂ।
ਨਹੀਂ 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 ਜੀ, ਦੇਖੋ, ਚਲੋ ਠੀਕ ਗੱਲ ਹੈ, ਮੰਗਾਂ ਮਨਾਉਣੀਆਂ, ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਮੀਡੀਆ ਦੇ ਚੈਨਲ ਰਾਹੀਂ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ, ਉਹ ਆਪਣਾ ਨਾਲ ਸਹਿਯੋਗ ਕਿਸ ਤਰ੍ਹਾਂ ਕਰਨ?
ਹਾਂਜੀ ਹਾਂਜੀ, ਉਹ ਵੀ ਭਾਈਚਾਰਾ ਸਾਡੇ ਨਾਲ ਹੀ ਹੈ ਜੀ, ਸਾਰੇ ਆਉਣਗੇ ਵੀ ਜੀ ਸਾਡੇ ਨਾਲ।